ਸੋ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਸ਼੍ਰੋਮਣੀ ਦਲ ਅਕਾਲੀ ਦਲ ਬਾਦਲ ਦੇ ਵੱਲੋਂ ਆਪਣੀ ਇੱਕ ਰਹਿੰਦੀ ਸੀਟ ਦੇ ਉੱਪਰ, ਜਿੱਥੇ ਉਮੀਦਵਾਰ ਦਾ ਅਜੇ ਤੱਕ ਨਾਂ ਘੋਸ਼ਿਤ ਨਹੀਂ ਕੀਤਾ ਸੀ, ਹਲਕਾ ਖਡੂਰ ਸਾਹਿਬ ਤੋਂ ਹੁਣ ਆਪਣਾ ਉਮੀਦਵਾਰ ਘੋਸ਼ਿਤ ਕਰ ਦਿੱਤਾ ਗਿਆ ਹੈ। virsa singh valtoha ਦੇ ਨਾਂ ਦੇ ਉੱਪਰ ਮੋਹਰ ਲੱਗੀ ਹੈ। ਇਸ ਬਾਰੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਨੇ ਮੇਰੇ ਸੀਨੀਅਰ ਮਨਜੀਤ ਸਿੰਘ ਅਣਖੀ ਜੀ, ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ ਮੇਰੇ ਨਾਲ ਨੇ। ਅਣਖੀ ਸਾਹਿਬ, ਕਿਵੇਂ ਦੇਖ ਰਹੇ ਹੋ? ਇੱਕ ਸੀਟ ਬਾਕੀ ਸੀ ਖਡੂਰ ਸਾਹਿਬ ਦੀ, ਪੇਚ ਕਈ ਦਿਨਾਂ ਦਾ ਫਸਿਆ ਹੋਇਆ ਸੀ, ਪਾਰਟੀ ਦੇ ਵੱਲੋਂ ਕਈ ਨਾਮਾਂ ਦੇ ਉੱਪਰ ਚਰਚਾ ਹੋ ਰਹੀ ਸੀ, ਲੇਕਿਨ ਅੱਜ virsa singh valtoha ਦੇ ਨਾਂ ਦੇ ਉੱਪਰ ਮੋਹਰ ਲੱਗੀ ਹੈ। ਕਿਵੇਂ ਦੇਖ ਰਹੇ ਹੋ ਮੁਕਾਬਲੇ ਨੂੰ ਹੁਣ?
ਲਖਵਿੰਦਰ ਜੀ, ਇਸ ਵੇਲੇ ਦੀ ਸਭ ਤੋਂ ਵੱਡੀ ਤੇ ਮਹੱਤਵਪੂਰਨ ਖਬਰ ਇਹ ਆ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਹਲਕਾ ਖਡੂਰ ਸਾਹਿਬ ਤੋਂ virsa singh valtoha, ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਨੂੰ ਬਤੌਰ ਲੋਕ ਸਭਾ ਦੇ ਉਮੀਦਵਾਰ ਵਜੋਂ ਐਲਾਨ ਦਿੱਤਾ ਗਿਆ ਹੈ। ਬੀਤੇ ਕਾਫੀ ਦਿਨਾਂ ਤੋਂ ਹਲਕਾ ਖਡੂਰ ਸਾਹਿਬ ਜਿਹੜੀ ਸੀਟ ਆ, ਇਹ ਹੌਟ ਸੀਟ ਮੰਨੀ ਜਾ ਰਹੀ ਸੀ ਅਤੇ ਸਾਰੇ ਲੋਕਾਂ ਦਾ ਜਿਹੜੀ ਨਜ਼ਰ ਸੀ ਇਸ ਸੀਟ ਤੇ ਸੀ ਕਿ ਅਕਾਲੀ ਦਲ ਜਿਹੜਾ 12 ਦੇ ਕਰੀਬ ਉਮੀਦਵਾਰ ਐਲਾਨ ਚੁੱਕਾ ਆ, ਖਡੂਰ ਸਾਹਿਬ ਤੋਂ ਉਮੀਦਵਾਰ ਉਹ ਕਿਉਂ ਨਹੀਂ ਐਲਾਨਦਾ ਪਿਆ? ਤਾਂ ਇਸ ਬਾਰੇ ਕਈ ਚਰਚਾਵਾਂ ਜਿਹੜੀਆਂ ਉਹ ਚੱਲ ਰਹੀਆਂ ਸਨ। ਖਾਸ ਤੌਰ ਤੇ ਇਸ ਸੀਟ ਤੋਂ ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ ਚੱਲ ਰਿਹਾ ਸੀ, ਦੂਜੇ ਪਾਸੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੀ ਚਰਚਾ ਵਿੱਚ ਸਨ ਤੇ ਤੀਸਰੇ virsa singh valtoha. ਪਰ ਅਕਾਲੀ ਦਲ ਇਸ ਮੁੱਦੇ ਤੇ ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਸੀ ਕਰ ਪਾ ਰਿਹਾ, ਜਿਸ ਕਰਕੇ ਕਾਫੀ ਤਰੀਕੇ ਦੇ ਜਿਹੜੇ ਸਵਾਲ ਸੀ ਉਹ ਉਦੋਂ ਉੱਠਣੇ ਸ਼ੁਰੂ ਹੋ ਗਏ ਜਦੋਂ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਚੋਣ ਲੜਨ ਦਾ ਆਜ਼ਾਦਾਨਾ ਤੌਰ ਤੇ ਐਲਾਨ ਜਿਹੜਾ ਕਰ ਦਿੱਤਾ ਗਿਆ। ਬੀਤੇ ਦਿਨ ਉਹਨਾਂ ਦੇ ਮਾਪਿਆਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਜਿਹੜੀ ਉਹ ਲੜਨਗੇ। ਤਾਂ ਇਸੇ ਨਾਲ ਹੀ ਇਹ ਚਰਚਾਵਾਂ ਔਰ ਕਿਆਸ ਰਾਈਆਂ ਸ਼ੁਰੂ ਹੋ ਗਈਆਂ ਕਿ ਸ਼ਾਇਦ ਅਕਾਲੀ ਦਲ ਇਸੇ ਕਰਕੇ ਹੀ ਆਪਣਾ ਉਮੀਦਵਾਰ ਨਹੀਂ ਐਲਾਨ ਰਿਹਾ ਤੇ ਹੋ ਸਕਦਾ ਹੈ ਕਿ ਆਉਂਦੇ ਭਵਿੱਖ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਸਮਰਥਨ ਦੇ ਕੇ ਆਪਣੀ ਪਾਰਟੀ ਦੇ ਵਜੋਂ ਉਮੀਦਵਾਰ ਉਤਾਰ ਦੇਣ। ਪਰ ਇਹ ਸਥਿਤੀ ਇੰਨੀ ਸੌਖੀ ਨਹੀਂ ਸੀ, ਕਿਉਂਕਿ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਮੰਝਧਾਰ ਦੀ ਸਥਿਤੀ ਵਿੱਚ ਫਸਿਆ ਆ, ਤਾਂ ਅਜਿਹੀ ਸਥਿਤੀ ਦੇ ਵਿੱਚ ਲੱਗ ਨਹੀਂ ਸੀ ਰਿਹਾ ਕਿ ਅੰਮ੍ਰਿਤਪਾਲ ਨੂੰ ਇਹੋ ਜਿਹਾ ਸਮਰਥਨ ਜਿਹੜਾ ਅਕਾਲੀ ਦਲ ਦੇ ਸਕਦਾ। ਪਰ ਇਹ ਚਰਚਾਵਾਂ ਦਾ ਜਿਹੜਾ ਬਾਜ਼ਾਰ ਸੀ, ਇਹ ਜ਼ਰੂਰ ਗਰਮ ਸੀ ਤੇ ਖਾਸ ਤੌਰ ਤੇ ਕੱਲ੍ਹ ਤੋਂ ਬਾਅਦ ਇਹ ਚਰਚਾ ਹੋਰ ਜ਼ੋਰਾਂ ਤੇ ਹੋ ਗਈ ਜਦੋਂ ਕੁਝ ਅਖਬਾਰਾਂ ਵਿੱਚ ਔਰ ਉਹਦੇ ਨਾਲ ਹੀ ਨਾਲ ਕੁਝ ਟੀਵੀ ਨਿਊਜ਼ ਚੈਨਲ ਦੇ ਉੱਤੇ ਅਜਿਹੀਆਂ ਕਨਸੋਆਂ ਆ ਗਈਆਂ ਕਿ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਦੇਵੇ। ਪਰ ਅੱਜ ਵਿਰਸਾ ਸਿੰਘ ਵਲਟੋਹੇ ਦਾ ਨਾਮ ਐਲਾਨ ਕਰਕੇ ਇੱਕ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਸਾਰੇ ਉਹਨਾਂ ਚਰਚਾਵਾਂ ਜਾਂ ਕਨਸੋਆਂ ਦੇ ਉੱਤੇ ਇੱਕ ਕਿਸਮ ਦਾ ਵਿਰਾਮ ਚਿੰਨ੍ਹ ਜਿਹੜਾ ਉਹ ਲਗਾ ਦਿੱਤਾ ਆ। ਹਾਂ, ਹੁਣ ਅਗਰ ਵੇਖਿਆ ਜਾਵੇ ਤਾਂ ਇਸ ਵੇਲੇ ਸਿਰਫ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਹਨ ਉਹ ਇੱਥੋਂ ਤੱਕ ਨਹੀਂ ਉਹਨਾਂ ਦਾ ਐਲਾਨ ਹੋਇਆ, ਜਦੋਂ ਕਿ Aam Aadmi Party ਦੇ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਚੋਣ ਮੈਦਾਨ ਵਿੱਚ ਨੇ। ਉਸ ਦੇ ਨਾਲ ਹੀ ਭਾਜਪਾ ਵੱਲੋਂ ਜਿਹੜੇ ਨੇ ਮੰਤਰੀ ਮੰਨਾ ਜਿਹੜੇ ਨੇ, ਮਨਜੀਤ ਸਿੰਘ ਮੰਨਾ, ਉਹਨਾਂ ਦਾ ਨਾਮ ਜਿਹੜਾ ਹੈ ਉਹ ਇੱਥੋਂ ਐਲਾਨਿਆ ਜਾ ਚੁੱਕਾ ਆ। ਔਰ ਇਹ ਵੀ ਸਮਝਿਆ ਜਾ ਰਿਹਾ ਕਿ ਕਾਂਗਰਸ ਵੱਲੋਂ ਇਸ ਸੀਟ ਤੋਂ ਰਾਣੀ ਗੁਰਜੀਤ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਦਾ ਨਾਮ ਜਿਹੜਾ ਆ ਇਸ ਸੀਟ ਤੋਂ ਉਮੀਦਵਾਰ ਉਹਨਾਂ ਨੂੰ ਬਣਾਇਆ ਜਾ ਸਕਦਾ। ਇਹ ਅਸੀਂ ਇਸ ਚੀਜ਼ ਤੇ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਜਿਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਕਾਂਗਰਸ ਵੱਲੋਂ ਇਸ ਸੀਟ ਦੇ ਉੱਤੇ ਉਹਨਾਂ ਨੂੰ ਉਮੀਦਵਾਰ ਜਿਹੜਾ ਬਣਾਇਆ ਜਾ ਸਕਦਾ। ਤਾਂ ਖੈਰ ਗੱਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਅਸੀਂ ਕਰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ virsa singh valtoha ਨੂੰ ਉਮੀਦਵਾਰ ਐਲਾਨ ਕੇ ਸਾਰੀਆਂ ਉਹਨਾਂ ਚਰਚਾਵਾਂ ਤੇ ਕਿਸਮ ਦਾ ਵਿਰਾਮ ਚਿੰਨ੍ਹ ਲਾ ਦਿੱਤਾ ਕਿ ਜਿਹਦੇ ਸੰਬੰਧ ਵਿੱਚ ਕਿਹਾ ਜਾ ਰਿਹਾ ਸੀ ਕਿ ਹੋ ਸਕਦਾ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹ ਸਮਰਥਨ ਦੇ ਦੇਣ। ਹਲਕਾ ਖਡੂਰ ਸਾਹਿਬ ਦੀ ਜਿਹੜੀ ਚਰਚਾ ਦੀ ਅਗਰ ਗੱਲ ਕਰੀਏ ਤਾਂ ਇਸ ਹਲਕੇ ਨੂੰ ਇੱਕ ਪੰਥਕ ਹਲਕੇ ਵਜੋਂ ਮੰਨਿਆ ਜਿਹੜਾ ਉਹ ਜਾਣਿਆ ਜਾਂਦਾ ਆ। ਪੰਥਕ ਵੋਟ ਜਿਹੜੀ ਆ ਇਸ ਹਲਕੇ ਦੇ ਵਿੱਚ ਕਾਫੀ ਵੱਡੀ ਵੋਟ ਜਿਹੜੀ ਆ ਉਹ ਹੈ, ਖਾਸ ਤੌਰ ਤੇ ਤਰਨਤਾਰਨ ਦਾ ਜਿਹੜਾ ਇਲਾਕਾ ਹੈਗਾ। ਤਾਂ ਅਜਿਹੀ ਸਥਿਤੀ ਦੇ ਵਿੱਚ ਵਿਰਸਾ ਸਿੰਘ ਵਲਟੋਹੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਵੀ ਉਹ ਰਹਿ ਚੁੱਕੇ ਨੇ। ਇਸ ਤੋਂ ਪਹਿਲਾਂ ਜੇ ਮੈਂ ਗਲਤ ਨਾ ਹੋਵਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵੀ ਨੇ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਬੇਹੱਦ ਨਜ਼ਦੀਕੀ ਵੀ ਉਹਨਾਂ ਨੂੰ ਸਮਝਿਆ ਜਾਂਦਾ ਆ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ 2022 ਦੀਆਂ ਚੋਣਾਂ ਹੋਈਆਂ ਸੀ।
ਸੋ ਸਰ ਤੁਸੀਂ ਅਣਖੀ ਸਰ, ਤੁਸੀਂ ਪੰਥਕ ਵੋਟ ਦੀ ਗੱਲ ਕਰ ਰਹੇ ਹੋਗੇ, ਜਿੱਥੇ ਇੱਕ ਪਾਸੇ ਹੁਣ ਅੰਮ੍ਰਿਤਪਾਲ ਸਿੰਘ ਦੇ ਆਜ਼ਾਦ ਖੜਨ ਦੀਆਂ ਚਰਚਾਵਾਂ ਨੇ, ਪਰਿਵਾਰ ਵੱਲੋਂ ਇਹ ਗੱਲ ਕਹਿ ਵੀ ਦਿੱਤੀ ਗਈ ਹੈ ਵੀ ਉਹ ਕਿਸੇ ਪਾਰਟੀ ਵੱਲੋਂ ਨਹੀਂ ਲੜਨਗੇ, ਉਹ ਆਜ਼ਾਦ ਲੜਨਗੇ, ਤੇ ਦੂਸਰੇ ਪਾਸੇ ਪੰਥਕ ਪਾਰਟੀ ਅਕਾਲੀ ਦਲ ਦੇ ਵੱਲੋਂ ਵੀ ਆਪਣਾ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ। ਫਿਰ ਕਿਵੇਂ ਦੇਖ ਰਹੇ ਹੋ ਪੰਥਕ ਵੋਟ ਕਿਸ ਪਾਸੇ ਜਾਏਗੀ? ਅੰਮ੍ਰਿਤਪਾਲ ਕੀ ਅਕਾਲੀ ਦਲ ਦਾ ਨੁਕਸਾਨ ਕਰਨਗੇ ਜਾਂ ਅਕਾਲੀ ਦਲ ਨੇ ਜਦੋਂ ਆਪਣਾ ਉਮੀਦਵਾਰ ਉਤਾਰਤਾ ਹੈ ਇਹਦੇ ਨਾਲ ਅੰਮ੍ਰਿਤਪਾਲ ਦੀ ਵੋਟ ਨੂੰ ਕੋਈ ਖੋਰਾ ਲੱਗਦਾ ਨਜ਼ਰ ਆ ਰਿਹਾ ਹੈ?
ਦੇਖੋ ਮਾਨ ਸਾਹਿਬ, ਜੇਕਰ ਅਸੀਂ ਅਕਾਲੀ ਦਲ ਦੀ ਸਥਿਤੀ ਦੀ ਪੰਥਕ ਵੋਟ ਦੀ ਗੱਲ ਕਰੀਏ ਤਾਂ ਪਾਰਟੀ ਨੇ ਆਪਣੇ ਪੱਧਰ ਤੇ ਆਪਣੇ ਉਮੀਦਵਾਰ ਦਾ ਜਿਹੜਾ ਐਲਾਨ ਆ ਉਹ ਕੀਤਾ ਹੈਗਾ, ਕਿਉਂਕਿ ਜਿਹੜੀਆਂ ਸਥਿਤੀਆਂ ਨੇ ਉਹ ਇਹੋ ਜਿਹੀਆਂ ਜਿਹੜੀਆਂ ਬਣ ਗਈਆਂ ਸੀ। ਮੈਂ ਅੰਮ੍ਰਿਤਪਾਲ ਸਿੰਘ ਨੂੰ ਜੇਕਰ ਉਹ ਐਲਾਨ ਦਿੱਤਾ ਉਸਦੇ ਜਿਹੜੇ ਕੁਝ ਸਿੱਟੇ ਸਨ ਇਸ ਚੋਣ ਮੁਹਿੰਮ ਤੇ ਜਿਹੜੇ ਮਾੜੇ ਜਿਹੜੇ ਪੈ ਸਕਦੇ ਸਨ। ਤੇ ਜੇਕਰ ਤੁਸੀਂ ਪੰਥਕ ਧਿਰਾਂ ਦੀ ਗੱਲ ਕਰੋ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਜਿਸ ਤਰੀਕੇ ਨਾਲ ਸਿੱਧ ਕਰਨ ਦੇ ਯਤਨਾਂ 'ਚ ਲੱਗਾ ਆ, ਤਾਂ ਪਰ ਇਹੋ ਜਿਹਾ ਲੱਗ ਨਹੀਂ ਸੀ ਰਿਹਾ ਕਿ ਉਹ ਅੰਮ੍ਰਿਤਪਾਲ ਨੂੰ ਸਮਰਥਨ ਦੇਵੇਗਾ ਜਾਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖਲੋਵੇਗਾ, ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਬੀਤੇ ਸਮੇਂ ਦੇ ਵਿੱਚ ਵੀ ਬੀਬੀ ਪਰਮਜੀਤ ਕੌਰ ਖਾਲੜਾ ਜਦੋਂ ਖਲੋਤੇ ਸੀ ਤਾਂ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੇ ਬਰਾਬਰ ਤੇ ਉਮੀਦਵਾਰ ਬੀਬੀ ਜਗੀਰ ਕੌਰ ਨੂੰ ਖਿਲਾਰਿਆ। ਸੋ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਵੀ ਇਹੋ ਜਿਹੀਆਂ ਚੀਜ਼ਾਂ ਨੂੰ, ਮੇਰਾ ਨਹੀਂ ਖਿਆਲ ਕਿ ਪੰਥਕ ਮੁੱਦਿਆਂ ਨੂੰ ਆਧਾਰ ਬਣਾ ਕੇ ਪੰਥਕ ਉਮੀਦਵਾਰ ਨੂੰ ਕਦੇ ਹਮਾਇਤ ਦੇਣ ਦਾ ਐਲਾਨ ਕੀਤਾ ਹੋਵੇ। ਉਹ ਹਮੇਸ਼ਾ ਆਪਣੀ ਪਾਰਟੀ ਪੱਧਰ ਤੇ ਹੀ ਸੋਚ ਰਹੇ ਆ। ਇਹ ਇੱਕ ਨਿਆਂ ਵਰਤਾਰਾ ਨਹੀਂ, ਇਹ ਪੁਰਾਣਾ ਵਰਤਾਰਾ ਹੈਗਾ। ਹੁਣ ਤੁਹਾਡਾ ਜਿਹੜਾ ਪ੍ਰਸ਼ਨ ਸੀ ਉਹ ਇਹ ਸੀ ਕਿ ਹਾਂ ਵੀ ਇਸ ਦਾ ਨੁਕਸਾਨ ਜਿਹੜਾ ਹੈ ਉਹ ਕਿਸ ਨੂੰ ਹੋ ਸਕਦਾ। ਦੇਖੋ, ਜੇ ਤਾਂ ਪੰਥਕ ਔਰ ਗਰਮ ਸ਼ੈਲੀ ਰੈਡੀਕਲ ਵੋਟਰ ਦੀ ਗੱਲ ਕਰਾਂ ਤਾਂ ਉਹ ਜਿਹੜੀ ਆ ਉਹ ਤਰਨਤਾਰਨ ਦੇ ਇਲਾਕੇ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਮਿਲ ਸਕਦੇ ਨੇ ਕਿ ਜਿਹੜੇ ਗਰਮ ਖਿਆਲੀ ਨੇ। ਪਰ ਉੱਥੇ ਹੁਣ ਤਰਾਸਦੀ ਇਸ ਗੱਲ ਦੀ ਵੀ ਆ ਕਿ ਉੱਥੇ ਸ਼੍ਰੋਮਣੀ ਅਕਾਲੀ ਦਲ ਮਾਨ ਨੇ ਵੀ ਆਪਣਾ ਉਮੀਦਵਾਰ ਜਿਹੜਾ, ਜੇ ਮੈਂ ਗਲਤ ਨਾ ਹੋਵਾਂ ਤਾਂ ਅਮਾਨ ਸਿੰਘ ਅਮਾਨ, ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ, ਉਹਨਾਂ ਨੂੰ ਉਤਾਰਿਆ ਹੋਇਆ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਆਪਣੇ ਆਪ ਨੂੰ ਜਿਹੜੀ ਸਭ ਤੋਂ ਵੱਡੀ ਪੰਥਕ ਧਿਰ ਕਹਿੰਦੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ, ਤਾਂ ਇਹ ਤਾਂ ਆਪੋ ਆਪਣੇ ਉਮੀਦਵਾਰਾਂ ਦੀ ਜੰਗ ਜਿਹੜੀ ਆ ਲੈ ਕੇ ਇਹਨਾਂ ਨੇ ਸ਼ੁਰੂ ਕਰ ਦਿੱਤੀ ਆ। ਤਾਂ ਅੰਮ੍ਰਿਤਪਾਲ ਸਿੰਘ ਹੋਣੀ ਤਾਂ ਅਜੇ ਕੋਈ ਜੇਲ੍ਹ 'ਚ ਨਹੀਂ, ਅਜੇ ਪਤਾ ਨਹੀਂ ਉਹਨਾਂ ਨੂੰ ਸਰਕਾਰ ਇਜਾਜ਼ਤ ਦਿੰਦੀ ਹੈ ਕਿ ਨਹੀਂ ਵੀ ਦਿੰਦੀ। ਮੇਰਾ ਨਹੀਂ ਖਿਆਲ ਕਿ ਉਹ ਕਿਸੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੰਨਾ ਵੱਡਾ ਨੁਕਸਾਨ ਜਿਹੜਾ ਉਹ ਕਰ ਸਕਣ। ਸ਼੍ਰੋਮਣੀ ਅਕਾਲੀ ਦਲ ਨੂੰ ਮੇਰਾ ਨਹੀਂ ਖਿਆਲ ਕਿ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ ਵਿੱਚ ਆਉਣ ਨਾਲ ਕੋਈ ਭਾਰੀ ਭਰਕਮ ਜਿਹੜਾ ਨੁਕਸਾਨ ਜਿਹੜਾ ਪਹੁੰਚ ਸਕਦਾ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਜਿਹੜੀ ਇੱਕ ਰਾਜਨੀਤਿਕ ਪਾਰਟੀ ਦੇ ਰੂਪ ਦੇ ਵਿੱਚ ਸੰਗਠਨ ਹੈ, ਜਿਹਨੇ ਪੰਜਾਬ ਵਿੱਚ ਤਿੰਨ ਦਹਾਕੇ ਮਾਫ ਕਰਨਾ ਤਿੰਨ ਜਿਹੜੇ ਲਗਾਤਾਰ ਉਸਨੇ 2007 ਤੋਂ ਲੈ ਕੇ 2019 ਤੱਕ ਸਰਕਾਰਾਂ ਜਿਹੜੀਆਂ ਬਣਾਈਆਂ, ਉਸ ਤੋਂ ਬਾਅਦ 1997 ਤੋਂ ਲੈ ਕੇ, ਤਾਂ ਬਾਕੀ ਅੰਮ੍ਰਿਤਪਾਲ ਸਿੰਘ ਹੋਣਾ ਦਾ ਜਿਹੜਾ ਉਭਾਰ ਪਿਛਲੇ ਸਮੇਂ 'ਚ ਰਿਹਾ, ਜ਼ਿਆਦਾ ਲੋਕਾਂ ਦੀ ਉਹ ਆਲੋਚਨਾ ਦਾ ਕੇਂਦਰ ਰਹੇ ਨਹੀਂ। ਹੋ ਸਕਦਾ ਕਿ ਥੋੜ੍ਹੀ ਬਹੁਤੀ ਉਹਨਾਂ ਨੂੰ ਵੋਟਾਂ ਪੈਣ। ਬਾਕੀ ਜੇਕਰ ਤੁਸੀਂ ਇਹ ਗੱਲ ਕਹੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਸੈਟਬੈਕ ਪਹੁੰਚਾ ਸਕਦੇ, ਮੇਰਾ ਨਹੀਂ ਖਿਆਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖਾਸ ਤੌਰ ਤੇ virsa singh valtoha ਦਾ ਜਿਹੜਾ ਆਪਣਾ ਉਸ ਇਲਾਕੇ 'ਚ ਹੋਲਡ ਹੈ ਜਾਂ ਆਧਾਰ ਆ, ਉਹ ਕਿਸੇ ਤੋਂ ਲੁਕਿਆ ਨਹੀਂ ਆ। ਮੇਰਾ ਨਹੀਂ ਖਿਆਲ ਜਿਹੜੀ ਆ ਕਿ ਅੰਮ੍ਰਿਤਪਾਲ ਸਿੰਘ ਦੇ ਖਲੋਣ ਨਾਲ ਕੋਈ ਅਕਾਲੀ ਦਲ ਨੂੰ ਜਿਹੜੀ ਆ ਸੈਟਬੈਕ ਪਹੁੰਚੇ। ਹਾਂ, ਅਕਾਲੀ ਦਲ ਦੇ ਉਮੀਦਵਾਰ ਦੇ ਚੋਣ ਮੈਦਾਨ ਵਿੱਚ ਆਉਣ ਨਾਲ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸਥਿਤੀ ਆ ਉਹ ਜ਼ਰੂਰ ਕਮਜ਼ੋਰ ਜਿਹੜੀ ਪੈਂਦੀ ਦਿਖਾਈ ਦੇ ਰਹੀ ਹੈ, ਕਿਉਂਕਿ ਸਮਝਿਆ ਜਾ ਰਿਹਾ ਸੀ ਕਿ ਸ਼ਾਇਦ ਪੰਥਕ ਜਿਹੜੇ ਧਿਰਾਂ ਨੇ ਜਾਂ ਪੰਥਕ ਪਾਰਟੀਆਂ ਨੇ ਸਭ ਇਹਨਾਂ ਨੂੰ ਸਮਰਥਨ ਦੇ ਦੇਣ, ਪਰ ਜੇਕਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਉਮੀਦਵਾਰ ਖਿਲਾਰ ਲਿਆ virsa singh valtoha ਨੂੰ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਆ ਕੇ, ਤਾਂ ਉਸ ਦਾ ਕੀ ਫਰਕ ਪੈਣਾ? ਇਸ ਦਾ ਨੁਕਸਾਨ ਜਿਹੜਾ ਆ ਉਹ ਅੰਮ੍ਰਿਤਪਾਲ ਨੂੰ ਜਿਹੜਾ ਹੋ ਸਕਦਾ ਹੈ ਜੀ।
ਸੋ ਜੇ ਓਵਰਆਲ ਸਥਿਤੀ ਨੂੰ ਦੇਖੀਏ ਤਾਂ ਅਣਖੀ ਸਰ, ਕਿਵੇਂ ਦੇਖ ਰਹੇ ਹੋ ਹੁਣ ਸੀਟ ਇਹ ਕਿਹੜੀ ਪਾਰਟੀ ਦਾ ਪੱਲਾ ਭਾਰੀ ਲੱਗਦਾ ਨਜ਼ਰ ਆ ਰਿਹਾ? ਕਿਉਂਕਿ ਸਾਰੀਆਂ ਪਾਰਟੀਆਂ ਦੇ ਵੱਲੋਂ ਜ਼ੋਰ ਅਜ਼ਮਾਇਸ਼ ਇਸ ਸੀਟ ਦੇ ਉੱਪਰ ਬਹੁਤ ਹੈ ਤੇ ਹੌਟ ਸੀਟ ਬਣਦੀ ਆ ਰਹੀ ਹੈ। ਕਿਵੇਂ ਦੇਖ ਰਹੇ ਹੋ, ਜੇਕਰ ਪੂਰੇ ਸਮੀਕਰਨਾਂ ਨੂੰ ਦੇਖੀਏ, ਕਿਹਦੇ ਪੱਖ ਦੇ ਵਿੱਚ ਸਮੀਕਰਨ ਬਣਦੇ ਨਜ਼ਰ ਆ ਰਹੇ ਨੇ ਹੁਣ ਸਾਰੇ ਉਮੀਦਵਾਰਾਂ ਦੀ ਚੋਣ ਮੈਦਾਨ 'ਚ ਆਉਣ ਤੋਂ ਬਾਅਦ, ਜਦੋਂ ਕਿ ਕਾਂਗਰਸ ਵੱਲੋਂ ਵੀ ਤਕਰੀਬਨ ਤਕਰੀਬਨ ਆਪਣਾ ਉਮੀਦਵਾਰ ਤੈਅ ਕਰਨਾ ਬਾਕੀ ਆ, ਪਰ ਅਜੇ ਨਹੀਂ ਹੋਇਆ, ਲੇਕਿਨ ਤਕਰੀਬਨ ਤਕਰੀਬਨ ਇਹ ਕਲੀਅਰ ਹੋ ਚੁੱਕਿਆ ਹੈ ਵੀ ਰਾਣਾ ਗੁਰਜੀਤ ਦਾ ਪਰਿਵਾਰ ਇੱਥੋਂ ਟਿਕਟ ਲੜ ਸਕਦਾ ਹੈ। ਕਿਵੇਂ ਦੇਖ ਰਹੇ ਹੋ ਸਮੀਕਰਨਾਂ ਨੂੰ?
ਦੇਖੋ ਮਾਨ ਸਾਹਿਬ, ਅਜੇ ਇਹ ਕਾਂਗਰਸ ਨੇ ਆਪਣਾ ਉਮੀਦਵਾਰ ਐਲਾਨਿਆ ਨਹੀਂ ਹੈਗਾ, ਤਾਂ ਜਿਸ ਕਰਕੇ ਜਿਹੜੀ ਸਥਿਤੀ ਆ ਆਪਾਂ ਇਹਦੇ ਸੰਬੰਧੀ ਨਹੀਂ ਕਹਿ ਸਕਦੇ ਕਿ ਕਿਹੜਾ ਬੰਦਾ ਹੋਵੇ। ਪਰ ਹਾਂ, ਜੇਕਰ ਓਵਰਆਲ ਜੇਕਰ ਸਾਰੀਆਂ ਸਥਿਤੀਆਂ ਨਾਲ ਆਪਾਂ ਪੰਛੀ ਝਾਤ ਮਾਰੀਏ ਤਾਂ ਇਹ ਸਥਿਤੀ ਜਿਹੜੀ ਜ਼ਰੂਰ ਆ ਕਿ ਇਸ ਦੇ ਵਿੱਚ ਜਿਹੜੀ ਵੋਟ ਗਰਮ ਖਿਆਲੀ ਵੋਟ ਸੀ, ਜੇਕਰ ਅੰਮ੍ਰਿਤਪਾਲ ਸਿੰਘ ਹੁਣੀ ਨਾ ਖਲੋਂਦੇ, ਅੰਮ੍ਰਿਤਪਾਲ ਸਿੰਘ ਹੁਣੀ ਨਾ, ਤਾਂ ਉਹ ਜਿਹੜੀ ਗਰਮ ਖਿਆਲੀ ਵੋਟ ਆ ਕੋਈ 40-50 ਹਜ਼ਾਰ ਵੋਟ ਤਰਨਤਾਰਨ ਦੇ ਇਲਾਕੇ 'ਚ ਹੈਗੀ ਆ, ਤਾਂ ਉਹ ਵੋਟ ਜਿਹੜੀ ਸੀ ਉਹ ਸਿੱਧੀ Aam Aadmi Party ਦੇ ਖੇਮੇ 'ਚ ਜਾ ਸਕਦੀ ਸੀ, ਤਾਂ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਰਿਹਾ ਹੈਗਾ ਜੇਕਰ ਅੰਮ੍ਰਿਤਪਾਲ ਹੁਣੀ ਨਾ ਖਲੋਂਦੇ। ਤਾਂ ਹੁਣ ਅੰਮ੍ਰਿਤਪਾਲ ਹੁਣੀ ਜੇਕਰ ਖਲੋ ਜਾਂਦੇ ਆ ਤਾਂ ਉਹ ਜਿਹੜੀ ਗਰਮ ਖਿਆਲੀ ਵੋਟ ਜਿਹੜੀ ਆ ਉਹ ਸਾਰੀ ਅੰਮ੍ਰਿਤਪਾਲ ਨੂੰ ਜਾਵੇਗੀ, ਤਾਂ ਉਸ ਦਾ ਜਿਹੜਾ ਸਿੱਧਾ ਜਿਹੜਾ ਫਾਇਦਾ ਆ ਉਹ ਕਾਂਗਰਸ ਪਾਰਟੀ ਨੂੰ ਹੁੰਦਾ ਜਿਹੜਾ ਮਹਿਸੂਸ ਹੋਗਾ, ਕਿਉਂਕਿ ਅਕਾਲੀ ਦਲ ਦੀ ਜਿਹੜੀ ਅਕਾਲੀ ਦਲ ਨੂੰ ਵੋਟ ਪੈਣੀ ਆ, Aam Aadmi Party ਨੂੰ ਕਿਉਂਕਿ ਉਸ ਦਾ ਕਾਡਰ ਜਿਹੜਾ ਹੈ ਨਹੀਂ, ਤਾਂ ਉਸ ਕਾਡਰ ਦੇ ਆਧਾਰ ਤੇ ਉਹ ਜਿਹੜੀ ਵੋਟ ਆ ਜਿਹੜੀ ਅੰਮ੍ਰਿਤਪਾਲ ਜਿਹੜੀ ਦੂਸਰੇ ਪਾਸੇ Aam Aadmi Party ਨੂੰ ਪੈਣੀ ਸੀ, ਉਹ ਹੁਣ ਕਾਂਗਰਸ ਨੂੰ ਜਿਹੜੀ ਉਹ ਪੈਂਦੀ ਹੈ। ਤਾਂ ਕੁਦਰਤੀ ਆ ਇਸ ਲੜਾਈ ਦੇ ਵਿੱਚ ਜਿਹੜੀ ਹਲਕਾ ਖਡੂਰ ਸਾਹਿਬ ਦੀ ਜਿਹੜੀ ਫਾਈਟ ਆ, ਉੱਥੇ ਸਥਿਤੀ ਰਾਜਨੀਤਿਕ ਜਿਹੜੀ ਸਮੀਕਰਨ ਨੇ ਹੁਣ ਤੱਕ, ਮੈਂ ਪੁਸ਼ਟੀ ਨਹੀਂ ਕਰ ਰਿਹਾ, ਹੁਣ ਤੱਕ ਜੇਕਰ ਅਜਿਹੀਆਂ ਸਥਿਤੀਆਂ ਬਰਕਰਾਰ ਰਹਿੰਦੀਆਂ ਨੇ, ਜੇ ਅੰਮ੍ਰਿਤਪਾਲ ਚੋਣ ਮੈਦਾਨ ਵਿੱਚ ਆ ਜਾਂਦਾ ਤਾਂ ਉਹ ਜਿਹੜੀ ਵੋਟ ਆ ਕੁਦਰਤੀ ਤੌਰ ਤੇ ਜਿਹੜੀ Aam Aadmi Party ਨੂੰ ਪੈਣੀ ਸੀ ਉਹ ਤੱਕ ਪਹੁੰਚਦੀ, ਨੁਕਸਾਨ ਜਿਹੜਾ Aam Aadmi Party ਨੂੰ ਇਹਦੇ ਵਿੱਚ ਹੋਏਗਾ, ਤਾਂ ਸਿਆਸੀ ਲਾਹਾ ਜਿਹੜਾ ਕਾਂਗਰਸ ਨੂੰ ਮਿਲਦਾ ਮਹਿਸੂਸ ਹੋਵੇਗਾ। ਜੀ।
ਜੀ, ਬਹੁਤ ਬਹੁਤ ਧੰਨਵਾਦ ਅਣਖੀ ਸਾਹਿਬ।